ਅਸੀਂ ਇਸ ਸਮੇਂ ਚੰਡੀਗੜ੍ਹ ਸੈਕਟਰ 15 ਦੇ ਪੋਸਟ ਆਫਿਸ ਦੇ ਬਾਹਰ ਖੜੇ ਆ। ਇੱਥੇ ਕੁਝ ਯੂਥ congress ਦੇ ਕਾਰਜਕਰਤਾ ਹੈ ਔਰ ਤੁਸੀਂ ਦੇਖ ਰਹੇ ਹੋਵੋਗੇ, ਇਹ ਅਸੀਂ ਡਾਕਖਾਨੇ ਦੇ ਬਾਹਰ ਆ। ਪੋਸਟ ਆਫਿਸ ਜਿਹੜਾ ਪੋਸਟ ਲੈਟਰ ਬਾਕਸ ਜਿਹੜਾ ਹੈ, ਉਹ ਇੱਥੇ ਬਣਿਆ ਹੋਇਆ ਔਰ ਇੱਕ ਲੈਟਰ ਜਿਹੜਾ ਉਹ ਪੋਸਟ ਕੀਤਾ ਜਾ ਰਿਹਾ। ਔਰ ਇਹ ਲੈਟਰ ਕਿਉਂ ਪੋਸਟ ਕੀਤਾ ਜਾ ਰਿਹਾ, ਕਿਹਨੂੰ ਪੋਸਟ ਕੀਤਾ ਜਾ ਰਿਹਾ, ਉਸ ਦੀ ਆਪਾਂ ਗੱਲਬਾਤ ਕਰਦੇ ਹਾਂ। ਇਹ ਯੂਥ congress ਦੇ ਪ੍ਰਧਾਨ ਮਨੋਜ ਲਵਾਨਾ ਜੀ ਸਾਡੇ ਨਾਲ ਆ, ਹੋਰ ਕਾਰਜਕਰਤਾ ਸਾਡੇ ਨਾਲ ਹੈ ਵੀ ਇੱਥੇ ਕਿਉਂ ਇਕੱਠੇ ਹੋਏ ਨੇ, ਕਿਉਂ ਇਹ ਲੈਟਰ ਪੋਸਟ ਕੀਤਾ ਜਾ ਰਿਹਾ, ਕਿਹਨੂੰ ਭੇਜਿਆ ਜਾ ਰਿਹਾ, ਇਸ ਲੈਟਰ 'ਚ ਕੀ ਹੈਗਾ। ਸਰ, ਅਜਿਹੀਆਂ ਕਈ ਗੱਲਾਂ ਜਿਹੜੀਆਂ ਜਾਂ ਕਈ ਕੁਐਸਚਨ ਜਿਹੜੇ ਆ ਉਹ ਰੇਜ਼ ਹੋ ਰਹੇ ਨੇ ਵੀ ਇਹ ਲੈਟਰ ਤੁਸੀਂ ਕਿਹਨੂੰ ਭੇਜ ਰਹੇ ਹੋ, ਕਿਉਂ ਭੇਜ ਰਹੇ ਹੋ, ਕੀ ਕਾਰਨ ਹੈ?
ਅਸੀਂ ਲੈਟਰ ਨਹੀਂ, ਸਾਡਾ ਮੈਨੀਫੈਸਟੋ ਹੈ ਜੀ।
ਜੀ,
ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਭੇਜ ਰਹੇ ਹਾਂ ਕਿ ਜੋ ਤੁਸੀਂ ਝੂਠੀ ਅਫਵਾਹਾਂ ਪੂਰੇ ਦੇਸ਼ 'ਚ ਫੈਲਾ ਰਹੇ ਹੈ, ਐਸਾ ਕੁਛ ਨਹੀਂ ਹੈ। ਸਾਡਾ ਮੈਨੀਫੈਸਟੋ ਪੜ੍ਹੋ ਤੇ ਤੁਹਾਨੂੰ ਪੜ੍ਹਨ ਤੋਂ ਬਾਅਦ ਪਤਾ ਲੱਗੂਗਾ ਕਿ ਸਾਡੇ ਮੈਨੀਫੈਸਟੋ 'ਚ ਕੀ ਲਿਖਿਆ ਹੈ।
ਪ੍ਰਧਾਨ ਮੰਤਰੀ ਝੂਠੀਆਂ ਅਫਵਾਹਾਂ ਫੈਲਾ ਰਹੇ ਸਰ, ਪ੍ਰਧਾਨ ਮੰਤਰੀ ਦੇਸ਼ ਦੇ, ਇੱਦਾਂ ਹੋ ਸਕਦਾ?
ਤੁਸੀਂ ਸੁਣਿਆ ਹੀ ਹੋਣਾ ਪਿਛਲੇ 2-3 ਜਦੋਂ ਬਿਆਨ ਦੇ ਰਹੇ ਆ, ਉਹ ਬਤਾਓ ਕਿੱਥੇ ਜੋ ਉਹਨਾਂ ਨੇ ਬੋਲਿਆ ਕਿ ਦੇਸ਼ ਦੇ ਜੋ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ ਜੀ, ਉਹਨਾਂ ਨੇ ਕਿਹਾ ਹੈ ਕਿ ਜੋ ਜਵੈਲਰੀ ਹੈ, ਹਾਰ ਹੈ, ਉਹ ਮੁਸਲਮਾਨਾਂ ਨੂੰ ਦਿਆ ਜਾਣਗੇ।
ਕਿਸ ਤਰ੍ਹਾਂ ਦੇ ਬਿਆਨ? ਜੀ
ਐ ਜੀ ਕੋਈ ਅਫਵਾਹ ਝੂਠੀਆਂ, ਮਤਲਬ ਐਸਾ ਕੁਛ ਨਹੀਂ ਹੈ। ਸਾਡੇ ਮੈਨੀਫੈਸਟੋ 'ਚ ਸਾਰੇ ਵਰਗਾਂ ਦੀ ਗੱਲ ਕੀਤੀ ਹੈ, ਚਾਹੇ ਦਲਿਤ ਵਰਗ ਲਗਾ ਲਓ, ਚਾਹੇ ਆਦੀਵਾਸੀ ਲਗਾ ਲਓ, ਚਾਹੇ ਮਹਿਲਾ ਉਹ ਲਗਾ ਲਓ, ਚਾਹੇ ਯੁਵਾ ਲਗਾ ਲਓ, ਸਾਰੇ ਮੈਨੀਫੈਸਟੋ ਦੀ ਬਾਤ ਕੀਤੀ ਹੈ। ਕੋਈ ਇੱਕ ਵਰਗ ਦੀ ਗੱਲ ਨਹੀਂ ਕੀਤੀ ਹੋਈ। ਪਰ ਉਹ ਫਸਟ ਫੇਜ਼ ਦਾ ਇਲੈਕਸ਼ਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਹਾਰ ਹੁੰਦੇ ਚਿਹਰੇ 'ਤੇ ਬੁਖਲਾਹਟ ਆ ਗਈ ਹੋਈ ਹੈ। ਉਹਦਾ ਲਾਸਟ ਤੰਤਰ ਹੈ ਇਹ, ਲਾਸਟ ਤੰਤਰ। ਉਹ ਸੋਚ ਰਹੇ ਕਿ ਅਜਮਾ ਲਾਂ, ਸ਼ਾਇਦ ਕੁਝ ਬਣ ਜਾਏ, ਪਰ ਬਣਨਾ ਕੁਝ ਨਹੀਂ। ਜੋ ਕੁਛ ਆ ਸਭ
ਨਹੀਂ, ਮੋਦੀ ਜੀ ਦਾ ਦਾਅਵਾ ਹੈ ਅਸੀਂ 400 ਪਾਰ ਜਾ ਰਹੇ ਹਾਂ। ਮੋਦੀ ਜੀ ਕਹਿ ਰਹੇ ਆ bjp 400 ਪਾਰ ਜਾ ਰਹੀ ਹੈ, ਤੁਸੀਂ ਗੱਲ ਕੀ ਕਰ ਰਹੇ ਹੋ?
400 ਪਾਰ ਜਾ ਰਹੇ ਹੋ, ਫਿਰ ਆਪਣਾ ਮੈਨੀਫੈਸਟੋ ਦੱਸੋ ਨਾ। ਤੇ ਇਹ ਕੀ ਗੱਲਾਂ ਕਰ ਰਹੇ ਹੋ ਤੁਸੀਂ ਲੋਕਾਂ ਜਾ ਕੇ ਕਿ ਉਹ ਜਾਤੀ ਲੋਕਾਂ ਨੂੰ ਆਪਸ 'ਚ ਵੰਡ ਰਹੇ ਹੋ, ਆਪਸ 'ਚ ਫਾੜ ਰਹੇ ਹੋ? ਅਗਰ ਤੁਸੀਂ 400 ਤੋਂ ਪਾਰ ਜਾ ਰਹੇ ਹੋ, ਪਰ ਸੱਚੀ ਗੱਲਾਂ ਕਰੋ। ਜੋ ਤੁਸੀਂ ਮੈਨੀਫੈਸਟੋ ਹੈ, ਜੋ ਤੁਸੀਂ ਆਪਣਾ ਕੰਮ ਕੀਤੇ ਉਹ ਦੱਸੋ। ਲੋਕਾਂ ਨੂੰ ਝੂਠ ਕਿਉਂ ਬੋਲ ਰਹੇ ਹੋ? 400 ਪਾਰ ਵਾਲੇ ਤਾਂ ਕੰਮ ਹੀ ਨਹੀਂ ਹੈਗੇ ਜੀ। ਤੁਸੀਂ ਜਿੱਦਣ ਰਿਜ਼ਲਟ ਆਊਗਾ ਉਦੋਂ ਦੱਸਿਓ ਜੀ।
400 पार किया।
ਹਾਂਜੀ, ਕੁਝ ਕਹਿਣਾ ਜਾ ਰਿਹਾ। ਹਾਂਜੀ,
400 पार की ये इलेक्शनों से पहले कैसे दावा कर सकते हैं, जब तक इन्होंने कोई इलेक्टोरल प्रोसेस में कोई प्रॉब्लम नहीं क्रिएट करी, कोई इन्होंने जितना भी इन्होंने इलेक्शन प्रोसेस किया है, इनका इलेक्टोरल बॉन्ड्स सुप्रीम कोर्ट ने साइड पे रख दिए। इन्होंने अब ये ईवीएम है, ईवीएम का केस सुप्रीम कोर्ट में चल रहा है। जब हर जगह पे हमारे को प्रॉब्लम दिख रही है तो ये दावा जो मोदी जी कर रहे हैं 400 पार, वो किस बिना पे कर रहे हैं? सबसे पहले तो इसका जवाब देना, कैसे किस बिना पे कर रहे हैं कि भी वो। और आपने कहा कि मोदी जी झूठ नहीं बोलते, अगर झूठ नहीं बोलते तो पिछले इलेक्शन नहीं, मैं तो ठीक है देश के प्रधानमंत्री, हम सबके
नहीं, वो देश के प्रधानमंत्री हैं। मतलब
ਪ੍ਰਧਾਨ ਮੰਤਰੀ ਨੇ ਦੱਸਿਆ ਵੀ ਝੂਠ ਨਹੀਂ ਬੋਲਣਾ।
प्रधानमंत्री हैं और हम उसकी बात, इस बात का उन पर आदर भी करते हैं, तो फिर कहाँ है वो 2 करोड़ नौकरियां, 15 लाख सबके खाते में, इन सब का जवाब दे दें और इन लोगों, इन मुद्दों के बारे में बात करें ना, रादर देन वहाँ पे राजस्थान में जाके ये बातें करनी कि जी मनमोहन सिंह ने ये कहा वो कहा। तो अब हम 2014 तो निकल गए, अब हम प्रधानमंत्री से आज के सवाल पूछेंगे कि 2014 के बारे में पूछेंगे?
इसका जवाब दे। इधर उधर के लोगों को गुमराह करने से अच्छा है देश के रियल इश्यूज, असली मुद्दों पे बात करी जाए, देश को कैसे आगे लेके जाना है उसके बारे में बात करी जाए। congress इन बातों के बारे में बात कर रही है, इन लोगों को, इन मुद्दों को लोगों के बीच में लेके जा रही है। इन मुद्दों से ध्यान हटाने के लिए फिर से वही जुमलेबाजी चीज करी जा रही है कि इधर उधर के मुद्दे लेके आए जाए, लोगों को कैसे गुमराह किया जाए, हिंदू मुस्लिम हिंदू मुस्लिम। ये सारा एक षड्यंत्र है bjp का कि कोई ना कोई हमारा विरोधी, हम ऐसे, क्योंकि मुद्दे पे तो हमारे पास कुछ है नहीं है, तो हम एक आर्टिफिशियल विरोधी क्रिएट करें, कभी मुसलमान बना दें, कभी किसान बना दें, कभी किसी को बना दें। यही है उनकी स्ट्रेटेजी।
ਆਪਾਂ ਇਹ ਕਹਿ ਸਕਦੇ ਹਾਂ ਵੀ ਇਸ ਟਾਈਮ ਜੋ bjp ਆ ਉਹ ਲੋਕਾਂ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਦ ਕਿ congress ਜਿਹੜੀ ਆ ਉਹ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ।
congress ਤਾਂ ਜੀ ਦੇਖੋ, ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ 'ਚ ਯਾਤਰਾ ਕੀਤੀ ਹੈ, ਭਾਰਤ ਜੋੜੋ ਯਾਤਰਾ।
ਜੀ ਜੀ,
ਉਹ ਤੋਂ ਇਹੀ ਮੈਸੇਜ ਹੈ ਕਿ ਸਾਰਾ ਦੇਸ਼ ਜੋੜਨਾ ਤੇ ਇਕੱਠੇ ਰਹਿਣਾ। ਪਰ ਇਹ ਮਤਲਬ ਇਹਨਾਂ ਦਾ ਪਹਿਲਾਂ ਤੋਂ ਹੀ ਜਿਵੇਂ ਭਰਾ ਨੇ ਕਿਹਾ, ਹਿੰਦੂ ਮੁਸਲਿਮ ਹਿੰਦੂ ਮੁਸਲਿਮ ਦੀ ਰਾਜਨੀਤੀ ਕਰਕੇ ਅੱਗੇ ਵਧਣਾ। 10 ਸਾਲ ਪ੍ਰਧਾਨ ਮੰਤਰੀ ਰਹੇ ਹੋ, ਦੱਸੋ 10 ਸਾਲ 'ਚ ਕੀ ਕੀਤਾ ਤੁਸੀਂ? 10 ਸਾਲ ਇਹ ਦੱਸੋ, ਮੈਂ ਤਾਂ ਇਹ ਕੀਤਾ। ਤੁਸੀਂ ਤਾਂ ਆਪਣੀ, ਅਗਰ 10 ਸਾਲ ਪ੍ਰਧਾਨ ਮੰਤਰੀ ਰਹਿ ਲਏ, ਤੁਸੀਂ ਤਾਂ ਆਪਣੀ ਅਚੀਵਮੈਂਟ ਗਿਣਾਉਣ ਤੋਂ ਹੀ ਥੱਕਣਗੇ। ਆਪਣੀ ਅਚੀਵਮੈਂਟ ਗਿਣਾਓ, 10 ਸਾਲ 'ਚ ਕੀ ਕੀਤਾ, ਫਿਰ ਤੁਹਾਨੂੰ ਲੋਕ ਆਪੀ ਵੋਟ ਪਾਣਗੇ। ਤੁਸੀਂ ਇਹ ਝੂਠੀ ਗੱਲਾਂ ਕਰਕੇ, ਇਹ ਝੂਠੇ ਬਿਆਨ ਦੇ ਕੇ ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਤਾਂ ਕਹਿੰਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਬਾਕੀ ਅਸੀਂ ਆਪਣਾ ਮੈਨੀਫੈਸਟੋ ਉਹਨਾਂ ਨੂੰ ਭੇਜਤੇ, ਪੜ੍ਹ ਲੈਣਗੇ, ਅਗਰ ਨਹੀਂ ਫਿਰ ਸਮਝਣਗੇ ਤੇ ਫਿਰ ਯੂਥ congress ਦੀ ਤਾਕਤ ਹੈ, ਆਪਣੇ ਤਰੀਕੇ ਨਾਲ ਸਮਝਾਵਾਂਗੇ।
शायद इस मैनिफेस्टो के बाद उनके पास मुद्दे आ जाएं, शायद ये मैनिफेस्टो पढ़ने के बाद उनकी खुद के मैनिफेस्टो के लिए उनके पास मुद्दे आ जाएं, रादर देन हिंदू मुस्लिम करने की जगह।
ਇਹ ਸੀਗੇ ਮਨੋਜ ਜੀ, ਮਤਲਬ ਕਿ ਇਹ ਯੂਥ congress ਦੇ ਕਾਰਜਕਰਤਾ ਹੈਗੇ ਆ ਜਿਨ੍ਹਾਂ ਨੇ ਅੱਜ ਆਪਣਾ ਮੈਨੀਫੈਸਟੋ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪੋਸਟ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਨਰਿੰਦਰ ਮੋਦੀ ਜੀ ਇਸ ਟਾਈਮ ਆਪਣੀ ਜਿਹੜੀ ਹਾਰ ਆ ਉਹਨੂੰ ਦੇਖਦੇ ਹੋਏ ਹਿੰਦੂ ਮੁਸਲਿਮ ਜਿਹੜੀ ਆ, ਮਤਲਬ ਕਿ ਜੋ ਜਿਹੜੀ ਕਮਿਊਨਿਟੀ ਆ ਉਹਨਾਂ ਨੂੰ ਲੜਾਉਣ ਦਾ, ਉਹਨਾਂ ਨੂੰ ਡਿਵਾਈਡ ਕਰਨ ਦਾ ਕੋਸ਼ਿਸ਼ ਕਰ ਰਹੀ ਆ, ਜਦ ਕਿ ਉਸ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਵੀ ਸਾਡੇ ਮੈਨੀਫੈਸਟੋ 'ਚ ਇਸ ਤਰ੍ਹਾਂ ਦੀਆਂ ਜਿਹੜੀਆਂ ਭ੍ਰਮਿਤ ਗੱਲਾਂ ਹੈਗੀਆਂ ਉਹ ਨਹੀਂ ਲਿਖੀਆਂ ਗਈਆਂ। ਔਰ congress ਦਾ ਮੈਨੀਫੈਸਟੋ ਅੱਜ ਪ੍ਰਧਾਨ ਮੰਤਰੀ ਜੀ ਨੂੰ ਪੋਸਟ ਕੀਤਾ ਗਿਆ ਤਾਂ ਕਿ ਉਹ ਆਪਣੇ ਭਾਸ਼ਣ ਵਿੱਚ ਜਾਂ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ ਉਹਨੂੰ ਉਹ ਬੰਦ ਕਰ ਸਕਣ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।